ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲਣ ਦੀ ਮੰਗ ਕੇਂਦਰ ਦੇ ਕੋਲ ਚੁੱਕਣ ਦੀ ਗੱਲ ਆਖੀ ਹੈ। ਨਾਲ ਹੀ ਕਾਂਗਰਸ ਤੇ ਇਲਜ਼ਾਮ ਲਗਾਏ ਕਿ ਜਾਣਬੁੱਝ ਕੇ ਪੰਜਾਬ ਦਾ ਹੱਕ ਖੋਇਆ ਗਿਆ ਹੈ, ਜਿਸ ਨੂੰ ਪੰਜਾਬੀ ਕਦੇ ਵੀ ਮਾਫ ਨਹੀਂ ਕਰਨਗੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਕੇਂਦਰ ਤੱਕ ਉਹ ਇਸ ਮੰਗ ਨੂੰ ਹੁਣ ਪਹੁੰਚਾਉਣਗੇ। ਇਸ ਮੰਗ ਨੂੰ ਪਹਿਲਾਂ ਬੀਜੇਪੀ ਵੀ ਅੱਗੇ ਲਿਆ ਚੁੱਕੀ ਹੈ। ਬੀਜੇਪੀ ਨੇ ਵੀ ਕਿਹਾ ਸੀ ਕਿ ਪੰਜਾਬ ਦੇ ਵਿੱਚ ਉਹ ਇਲਾਕੇ ਆਣੇ ਚਾਹੀਦੇ ਨੇ ਜਿਹੜੇ ਪੰਜਾਬੀ ਬੋਲਦੇ ਨੇ, ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਹੁਣ ਯਾਦ ਆ ਗਿਆ ਚੰਡੀਗੜ੍ਹ ਦੇ ਮੁੱਦੇ ਨੂੰ ਚੁੱਕਣ ਦਾ। ਉਹਨਾਂ ਨੇ ਚੰਡੀਗੜ੍ਹ ਵੱਲ ਵੀ ਇਸ਼ਾਰਾ ਕੀਤਾ ਤੇ ਹੋਰ ਪੰਜਾਬੀ ਬੋਲਦੇ ਇਲਾਕਿਆਂ ਵੱਲ ਇਸ਼ਾਰਾ ਕਰਦੇ ਕਿਹਾ ਕਿ ਸਾਰੇ ਇਲਾਕੇ ਪੰਜਾਬ ਨੂੰ ਮਿਲ ਜਾਣੇ ਚਾਹੀਦੇ। ਕਾਂਗਰਸ ਤੇ ਵਾਰ ਕਰਦੇ ਉਹਨਾਂ ਕਿਹਾ ਕਿ ਕਾਂਗਰਸ ਨੇ ਹੱਕ ਪੰਜਾਬ ਦਾ ਜੋ ਸੀ ਉਹ ਖੋਇਆ ਹੈ ਤੇ ਹੁਣ ਉਹ ਕੇਂਦਰ ਸਰਕਾਰ ਤੱਕ ਇਸ ਮੰਗ ਨੂੰ ਪਹੁੰਚਾਉਣਗੇ।
ਇਹ ਬਹੁਤ ਵੱਡੀ ਸਾਡੇ ਨਾਲ ਜ਼ਿਆਦਤੀ ਹੋਈ ਹੈ ਪੰਜਾਬ, ਕਿਉਂਕਿ ਅਸੂਲ ਦੀ ਚੰਡੀਗੜ੍ਹ ਦੇ ਦਿੱਤਾ ਸੀਗਾ, ਇੱਕ ਧੋਖਾ ਕੀਤਾ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਕਿ ਉਹ ਗੱਲ ਮੰਨ ਕੇ ਰਾਤ ਤਾਈਂ ਸਾਡੇ ਕੋਲ ਸੀ, ਰਾਤੇ ਰਾਤ ਹੀ ਖੋਹ ਲਿਆ। ਇਸ ਕਰਕੇ ਇਹ ਗੱਲਾਂ ਜਿਹੜੀਆਂ ਮੰਨਣੀਆਂ ਚਾਹੀਦੀਆਂ। ਸਾਡਾ ਜਿਹੜੀ ਜਾਇਜ਼ ਗੱਲ ਸੀ, ਨਜਾਇਜ਼ ਕਦੇ ਆਖੀ ਨਹੀਂ ਕਿਤੇ ਨੂੰ। ਬੋਡੀ ਦੇ ਆਧਾਰ ਤੇ ਉਹਨਾਂ ਨੇ ਕਿਹਾ ਸੀ ਕਮਿਸ਼ਨ ਬਣਾਵਾਂਗੇ, ਨਾ ਕਮਿਸ਼ਨ ਬਣਾਈ। ਇੰਨੀ ਧੋਖਾ ਕੀਤਾ ਹੈ ਔਰ ਉਸ ਤੋਂ ਬਾਅਦ ਵੀ ਧੋਖਾ ਕਰਦੇ ਆ।